ਇਹ ਕਿਹੜੇ ਏਜੰਟ ਨਾਲ ਗੱਲ ਹੋਈ ਸੀ, ਕਿੰਨੇ ਪੈਸਿਆਂ ਦੇ ਵਿੱਚ ਗੱਲ ਹੋਈ ਸੀ?
ਪੰਜਾਹ ਲੱਖ 'ਚ ਦੀ ਫਲਾਈਟ ਕਰਾਈ ਸੀਗੀ, ਪਰ ਰਸਤੇ ਦੇ ਵਿੱਚ ਸਾਊਥ ਕੋਰੀਆ ਸਾਨੂੰ ਫੜ ਲਿਆ ਜੀ ਪੁਲਿਸ ਨੇ।
ਹੂੰ। ਹੂੰ।
ਹਾਂਜੀ, ਅਤੇ ਉੱਥੇ ਫਿਰ ਮੈਨੂੰ ਪੁਲਿਸ ਨੇ ਤਿੰਨ ਦਿਨ ਰੱਖਿਆ ਏਅਰਪੋਰਟ ਦੇ ਵਿੱਚ।
ਹੂੰ।
ਬਾਰਡਰ ਟਪਾਉਣਾ ਆ ਵੀ ਤੂੰ ਚੱਲ ਸਾਡੇ ਨਾਲ।
ਹੂੰ।
ਉਹ ਲੈ ਗਏ ਉੱਥੋਂ ਮੈਨੂੰ ਅਤੇ ਉਹਨਾਂ ਨੇ ਫਿਰ ਮੈਨੂੰ ਮੇਰਾ ਫੋਨ ਫਾ ਫੋਨ ਵੀ ਖੋਹ ਲਿਆ, ਮੇਰੇ ਪੈਸੇ ਖੋਹ ਲਏ, ਮੇਰਾ ਬੈਗ ਸਾਰਾ ਕੁਛ ਖੋਹ ਲਿਆ ਉਹਨਾਂ ਨੇ। ਤੇ ਤਿੰਨ ਘੰਟੇ ਪੈਦਲ ਤੁਰਿਆ ਅਤੇ ਪੈਦਲ ਤੁਰਨ ਤੋਂ ਬਾਅਦ ਉੱਥੇ ਮੂਹਰੇ ਨਦੀ ਆ ਗਈ, ਮੈਂ ਉੱਥੇ ਖੜ੍ਹ ਗਿਆ ਅਤੇ ਉੱਧਰੋਂ ਗੱਡੀ ਲੈ ਕੇ ਆਏ ਪੂਰੀ ਤੇਜ਼ ਅਤੇ ਉਹਨਾਂ ਨੇ ਮੈਨੂੰ ਨਹਿਰ ਦੇ ਵਿੱਚ ਉੱਥੇ ਸੁੱਟ ਤਾ ਵਿੱਚ ਉਹਦੇ।
ਹੂੰ। ਤੇ ਤੁਸੀਂ ਇੱਥੋਂ ਕਿੰਨੇ ਜਾਣੇ ਗਏ ਸੀ? ਇਕੱਲੇ ਗਏ ਸੀ ਕਿ ਨਾਲ ਹੋਰ ਵੀ ਮੁੰਡੇ ਸੀਗੇ?
ਦਸ ਜਣੇ ਸੀਗੇ ਜੀ ਅਸੀਂ ਅਤੇ ਉਹ ਉਹ ਤਾਂ ਪਹੁੰਚ ਗਏ, ਨੌ ਜਣੇ ਮੇਰੇ ਨਾਲ ਦੇ ਪਹੁੰਚ ਗਏ, ਮੈਂ ਇਕੱਲਾ ਵਾਪਸ ਭੇਜ ਤਾ।
ਹਾਂ।
ਸਾਨੂੰ ਤਾਂ ਇਹੀ ਕਹੀ ਗਏ ਨੇ ਵੀ ਚੱਲ ਗਿਆ ਮੁੰਡਾ ਤੁਹਾਡਾ, ਪਹੁੰਚ ਗਿਆ।
ਹੂੰ। ਹੂੰ। ਹੂੰ।
ਸਾਨੂੰ ਕੋਈ ਭੇਤ ਨਹੀਂ ਤੀ ਲੱਗਦਾ।
ਜਿਹੜੇ ਨੌਜਵਾਨ ਉਹ ਕਹਿੰਦੇ ਆ ਕਿ ਰਾਹ 'ਚ ਜਿਹੜੇ ਡੌਂਕਰ ਆ ਕੁੱਟਦੇ ਵੀ ਆ, ਰੋਟੀ ਵੀ ਨਹੀਂ ਦਿੰਦੇ ਤੇ ਕਈਆਂ ਨੂੰ ਮਾਰ ਵੀ ਦਿੰਦੇ ਆ, ਕਿੰਨੀ ਕੁ ਸੱਚਾਈ ਇਹਦੇ ਵਿੱਚ?
ਸ ਸੱਚ ਹੈ ਜੀ, ਇੱਥੇ ਮੈਕਸੀਕੋ ਮੈਨੂੰ ਰੱਖਿਆ ਸੀਗਾ ਕਮਰੇ ਦੇ ਵਿੱਚ।
ਹੂੰ।
ਹਾਂਜੀ, ਅਤੇ ਉੱਥੇ ਮਤਲਬ ਰੋਟੀ ਪਾਣੀ ਜਦੋਂ ਉਹਨਾਂ ਤੋਂ ਮੰਗਿਆ ਤਾਂ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਵੀ ਕੀਤੀ ਸੀ।
ਨਹੀਂ, ਐਪਲੀਕੇਸ਼ਨ ਕਿੱਥੇ ਕਿੱਥੇ ਦਿੱਤੀ ਹੈ?
ਪ੍ਰਾਈਮ ਮਿਨਿਸਟਰ ਦਿੱਤੀ ਹੈ ਜੀ, ਪ ਇੱਥੇ ਸੀ ਐਮ ਨੂੰ ਦਿੱਤੀ ਹੈ, ਕਮਿਸ਼ਨਰ ਨੂੰ ਦਿੱਤੀ ਹੈ।
ਹੂੰ।
ਛੇ ਮਹੀਨਿਆਂ ਬਾਅਦ ਮੁੜਿਆ ਪੁੱਤ, ਛੇ ਮਹੀਨਿਆਂ ਬਾਅਦ ਇੰਨਾ ਕੁ ਮੂੰਹ ਹੋਇਆ ਤੇ ਰੋਟੀ ਦਾ ਤਾਂ ਮੂੰਹ ਵੀ ਨਹੀਂ ਦਿਖਾ ਲਿਆ ਕਹਿੰਦਾ।
ਹੂੰ। ਪੈਸੇ ਸੀ ਉਹ ਪਰਿਵਾਰ ਕੋਲ ਇੰਨੇ ਪੈਸੇ ਸੀਗੇ, ਪੰਜਾਹ ਸੱਠ ਲੱਖ ਰੁਪਈਆ ਕਿਵੇਂ ਇਕੱਠਾ ਕੀਤਾ?
ਨਹੀਂ ਨਹੀਂ, ਕਰਜ਼ਾ ਚੱਕ ਕੇ ਦਿੱਤੇ ਸੀਗੇ। ਪਰ ਮੇਰੇ ਤੋਂ ਪੈਸੇ ਮੰਗਦੇ ਸੀਗੇ ਵੀ ਕੋਈ ਤੂੰ ਪੈਸੇ ਦੇ ਸਾਨੂੰ ਵੀ ਤੈਨੂੰ ਫਿਰ ਤਾਂ ਅੱਗੇ ਭੇਜਾਂਗੇ।
ਹੂੰ। ਹੂੰ।
ਅਤੇ ਮੈਂ ਉਹਨੂੰ ਕਾਲ ਕਰਦਾ ਹੁੰਦਾ ਸੀਗਾ ਵੀ ਪੈਸੇ ਮੰਗਦੇ ਆ ਮੇਰੇ ਤੋਂ, ਵੀ ਇਹਨਾਂ ਨੂੰ ਪੈਸੇ ਦਿਓ।
ਹੂੰ।
ਇਹ ਕਹਿੰਦਾ ਸੀਗਾ ਵੀ ਪੈਸੇ ਦੇ ਤੇ।
ਹੂੰ।
ਰੋਟੀ ਪਾਣੀ ਦਿੰਦੇ ਸੀਗੇ, ਤਿੰਨ ਤਿੰਨ ਚਾਰ ਚਾਰ ਦਿਨ ਭੁੱਖਾ ਰੱਖਦੇ ਸੀਗੇ,
ਨਹੀਂ, ਤਿੰਨ ਤਿੰਨ ਚਾਰ ਚਾਰ ਦਿਨ ਭੁੱਖਾ ਰੱਖ ਕੇ ਫੇਰ ਰੋਟੀ ਦਿੰਦੇ ਸੀ?
ਫਿਰ ਦਿੰਦੇ ਸੀਗੇ।
ਅਤੇ ਡੈਡੀ ਨੂੰ ਮੈਂ ਦੱਸਿਆ ਵੀ ਮੈਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ, ਵੀ ਮਤਲਬ ਰੋਟੀ ਨਹੀਂ ਮਿਲਦੀ ਤਿੰਨ ਤਿੰਨ ਦਿਨ, ਵੀ ਮੈਂ ਬਹੁਤ ਔਖਾ ਵਾਂ, ਵੀ ਤੁਸੀਂ ਏਜੰਟ ਨਾਲ ਇੱਕ ਵਾਰ ਗੱਲ ਕਰੋ।
ਹੂੰ ਹੂੰ ਹੂੰ
ਅਤੇ ਉਹ ਏਜੰਟ ਨਾਲ ਉਹਨਾਂ ਨੇ ਗੱਲ ਕੀਤੀ ਸੀਗੀ ਅਤੇ ਉਹ ਬਹੁਤ ਮਤਲਬ ਟੈਨਸ਼ਨ ਦੇ ਵਿੱਚ ਆ ਗਏ ਸੀ।
ਹੂੰ
ਅਤੇ ਜਦੋਂ ਮੈਂ ਵਾਪਸ ਆਇਆ ਤਾਂ ਮੈਨੂੰ ਪਤਾ ਲੱਗਿਆ ਵੀ ਡੈਡੀ ਡੈਥ ਹੋ ਗਈ, ਡੈਡੀ ਹੈ ਨਹੀਂ ਗੇ।
ਘਰ ਵੀ ਬਰਬਾਦ ਹੋ ਗਿਆ, ਪਿਓ ਨਾ ਰਿਹਾ, ਪੁੱਤ ਨਾ ਕਿਸੇ ਕੰਢੇ ਲੱਗਿਆ। ਹੁਣ ਸਾਨੂੰ ਮਰਨ ਵਾਲਾ ਹੀ ਕੰਮ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ, ਮੈਂ ਹਾਂ ਰਵੀ ਭਾਟੀਆ। ਸਾਡੇ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਵਿਦੇਸ਼ ਜਾਣ ਦਾ ਜਨੂਨ ਇਸ ਕਦਰ ਹੈ ਕਿ ਵਿਦੇਸ਼ ਜਾਣ ਦੇ ਚੱਕਰ ਦੇ ਵਿੱਚ ਕਈ ਵਾਰ ਆਪਣੀਆਂ ਜਾਨਾਂ ਵੀ ਜੋਖਮ ਦੇ ਵਿੱਚ ਪਾ ਲੈਂਦੇ ਆ। ਪਿੱਛੇ ਜਿਹਾ ਤੁਸੀਂ ਦੇਖਿਆ ਹੋਣਾ ਕਿ America ਦੇ ਵਿੱਚੋਂ ਬਹੁਤ ਸਾਰੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਉੱਥੇ ਦੀ ਸਰਕਾਰ ਨੇ ਡਿਪੋਰਟ ਕੀਤੇ ਸੀ। ਉਹਨਾਂ ਦੀਆਂ ਜਿਹੜੀ ਦੁੱਖ ਭਰੀ ਦਾਸਤਾਨ ਵੀ, ਕਹਾਣੀਆਂ ਵੀ ਉਹਨਾਂ ਨੇ ਸੁਣਾਈਆਂ ਸੀ ਕਿ ਕਿਵੇਂ ਉਹ ਪੰਜ ਪੰਜ ਚਾਰ ਚਾਰ ਮਹੀਨੇ ਜੰਗਲਾਂ ਦੇ ਵਿੱਚ, ਨਹਿਰਾਂ ਦੇ ਵਿੱਚ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ, ਜਾਨ ਨੂੰ ਦਾਅ ਤੇ ਲਾ ਕੇ America ਪਹੁੰਚੇ ਸੀ ਤੇ ਉਸੇ ਸਰਕਾਰ ਨੇ ਡਿਪੋਰਟ ਕਰਤਾ। ਕਿਵੇਂ ਰਸਤਿਆਂ ਦੇ ਵਿੱਚ ਜਿਹੜੇ ਡੌਂਕਰ ਨੇ ਇਹਨਾਂ ਨੌਜਵਾਨਾਂ ਨੂੰ ਭੁੱਖੇ ਰੱਖਦੇ ਨੇ, ਕਿਵੇਂ ਇਹਨਾਂ ਤੇ ਤਸ਼ੱਦਦ ਕਰਦੇ ਆ। ਕਈ ਨੌਜਵਾਨ ਆ ਜਿਹੜੇ ਆਪਣੀਆਂ ਜਾਨਾਂ ਵੀ ਗਵਾ ਲੈਂਦੇ ਆ। ਕਈ ਮਾਵਾਂ ਦੀਆਂ ਕੁੱਖਾਂ ਵੀ ਸੁੰਨੀਆਂ ਹੋਈਆਂ ਨੇ ਜਿਨ੍ਹਾਂ ਨੇ ਬੜੇ ਚਾਅ ਦੇ ਨਾਲ ਆਪਣੇ ਪੁੱਤਰਾਂ ਨੂੰ, ਆਪਣੇ ਨੌਜਵਾਨ ਬੱਚਿਆਂ ਨੂੰ ਵਿਦੇਸ਼ ਭੇਜਿਆ ਸੀ, ਪਰ ਉਹਨਾਂ ਦੀਆਂ ਕਈਆਂ ਦੀਆਂ ਲਾਸ਼ਾਂ ਵੀ ਉਹਨਾਂ ਮਾਵਾਂ ਨੂੰ ਵੇਖਣ ਤੱਕ ਨੂੰ ਨਹੀਂ ਮਿਲੀਆਂ। ਸਾਡੇ ਨਾਲ ਇਹੀ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਹਾਦੀਵਾਲ ਦਾ ਨੌਜਵਾਨ ਹੈ ਜਿਹੜਾ ਪੰਜ ਛੇ ਮਹੀਨੇ ਜੰਗਲਾਂ 'ਚ ਰੁਲਿਆ, ਰਸਤੇ 'ਚ ਰੁਲਿਆ ਐਂਡ ਜੇਲ੍ਹ ਦੇ ਵਿੱਚ ਗਿਆ ਤੇ ਆਖਰ America ਦੀ ਸਰਕਾਰ ਨੇ ਉਹਨੂੰ ਡਿਪੋਰਟ ਕਰਤਾ। ਸਾਡੇ ਨਾਲ ਹਾਦੀਵਾਲ ਤੋਂ ਨੌਜਵਾਨ ਪਨੀਤ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ। ਪਹਿਲਾਂ ਨਾਮ ਦੱਸ ਦਿਓ ਤੇ ਪਿੰਡ ਦੱਸ ਦਿਓ।
ਨਾਂ ਜੀ ਮੇਰਾ ਪੁਨੀਤ ਸਿੰਘ, ਪਿੰਡ ਮੇਰਾ ਹਾਦੀਵਾਲ।
ਕਦੋਂ ਬਾਹਰ ਗਏ ਸੀਗੇ?
ਮੈਂ ਜੀ ਚੌਵੀ ਮਈ ਨੂੰ ਗਿਆ ਸੀਗਾ।
ਕਿਹੜੇ ਸੰਨ ਦੇ ਵਿੱਚ?
ਦੋ ਹਜ਼ਾਰ ਚੌਵੀ 'ਚ।
ਕਿਵੇਂ, ਕਿਹੜੇ ਏਜੰਟ ਨਾਲ ਗੱਲ ਹੋਈ ਸੀ, ਕਿੰਨੇ ਪੈਸਿਆਂ ਦੇ ਵਿੱਚ ਗੱਲ ਹੋਈ ਸੀ?
ਪੰਜਾਹ ਲੱਖ 'ਚ।
ਹੂੰ ਨਹੀਂ, ਪੰਜਾਹ ਲੱਖ ਰੁਪਇਆ ਫਿਰ ਕੈਸ਼ ਦਿੱਤਾ ਸੀ, ਅਕਾਊਂਟ 'ਚ ਪਾਇਆ ਸੀ, ਕਿਵੇਂ?
ਹਾਂਜੀ। ਕੈਸ਼ ਦਿੱਤਾ ਸੀਗਾ ਜੀ।
ਉਹਨੇ ਕਿਵੇਂ ਕਿਹਾ ਸੀ, ਬਾਏ ਏਅਰ ਭੇਜਾਂਗੇ, ਵਰਕ ਪਰਮਿਟ ਤੇ ਭੇਜਾਂਗੇ ਜਾਂ ਕਿਵੇਂ ਭੇਜਾਂਗੇ?
ਉਹ ਕਹਿੰਦਾ ਜੀ ਬਾਏ ਏਅਰ ਭੇਜਾਂਗੇ ਜੀ।
ਹਾਂ।
ਹਾਂਜੀ।
ਅੱਛਾ, ਫਿਰ ਜਦੋਂ ਭੇਜਿਆ ਤਾਂ ਕਿਵੇਂ ਭੇਜਿਆ, ਕਦੋਂ, ਕਿੱਥੋਂ, ਇੱਥੋਂ ਕਿੱਥੇ ਭੇਜਿਆ, ਫਿਰ ਕਿਵੇਂ ਕਿਵੇਂ ਅੱਗੇ ਗਏ?
ਪਹਿਲਾਂ ਹੀ ਉਹਨੇ ਥਾਈਲੈਂਡ ਭੇਜਿਆ।
ਹੂੰ।
ਥਾਈਲੈਂਡ ਡੇਢ ਮਹੀਨਾ ਰੱਖਿਆ ਜੀ ਮੈਨੂੰ।
ਹੂੰ।
ਹਾਂਜੀ। ਉਸ ਤੋਂ ਬਾਅਦ ਡੇਢ ਮਹੀਨੇ ਤੋਂ ਬਾਅਦ ਉਹਨੇ ਨਾਲ ਦੀ ਕੰਟਰੀ ਲਾਓਸ, ਉੱਥੇ ਭੇਜ ਦਿੱਤਾ ਜੀ।
ਹੂੰ ਹੂੰ।
ਲਾਓਸ ਤੋਂ ਬਾਅਦ ਉਹਨੇ
ਥਾਈਲੈਂਡ ਤੋਂ ਲਾਓਸ ਕਾਹਦੇ ਤੇ ਗਏ ਸੀ?
ਬਾਏ ਬੱਸ ਗਏ ਸੀਗੇ।
ਬਾਏ ਬਾਏ, ਅੱਛਾ।
ਹਾਂਜੀ।
ਹੂੰ
ਅਤੇ ਉਸ ਤੋਂ ਬਾਅਦ ਉਹਨੇ ਇਟਲੀ ਦੀ ਫਲਾਈਟ ਕਰਾਈ ਸੀਗੀ, ਪਰ ਰਸਤੇ ਦੇ ਵਿੱਚ ਸਾਊਥ ਕੋਰੀਆ ਸਾਨੂੰ ਫੜ ਲਿਆ ਜੀ ਪੁਲਿਸ ਨੇ।
ਹੂੰ ਹੂੰ
ਹਾਂਜੀ। ਅਤੇ ਉੱਥੇ ਫਿਰ ਮੈਨੂੰ ਪੁਲਿਸ ਨੇ ਤਿੰਨ ਦਿਨ ਰੱਖਿਆ ਏਅਰਪੋਰਟ ਦੇ ਵਿੱਚ ਹੀ।
ਹੂੰ
ਅਤੇ ਉਸ ਤੋਂ ਬਾਅਦ ਸਾਊਥ ਕੋਰੀਆ ਤੋਂ ਉਹਨੇ ਕਜ਼ਾਕਿਸਤਾਨ ਭੇਜਿਆ ਜੀ ਮੈਨੂੰ।
ਹੂੰ
ਕਜ਼ਾਕਿਸਤਾਨ ਨੌ ਦਿਨ ਰਹੇ ਅਤੇ ਉੱਥੇ ਕਮਰੇ ਦੇ ਵਿੱਚ ਬੰਦ ਹੀ ਰੱਖਿਆ, ਮਤਲਬ ਬਾਹਰ ਆਉਣ ਜਾਣਾ ਬੰਦ ਸੀਗਾ ਜਿਵੇਂ।
ਹੂੰ ਹੂੰ
ਹਾਂਜੀ। ਅਤੇ ਉੱਥੇ ਮਤਲਬ ਰੋਟੀ ਪਾਣੀ ਵੀ ਮਾੜਾ ਮੋਟਾ ਹੀ ਦਿੰਦੇ ਸੀਗੇ।
ਹੂੰ
ਅਤੇ ਉਸ ਤੋਂ ਬਾਅਦ ਤੁਰਕੀ ਭੇਜਿਆ ਜੀ।
ਹੂੰ
ਤੁਰਕੀ ਦੋ ਘੰਟੇ ਰੱਖਿਆ ਜੀ। ਉਸ ਤੋਂ ਬਾਅਦ ਮੈਨੂੰ ਇਟਲੀ ਭੇਜਤਾ।
ਹੂੰ
ਇਟਲੀ ਵੀ ਦੋ ਦਿਹਾੜੀ ਇਟਲੀ ਰੱਖਿਆ ਉਹਨਾਂ ਨੇ ਮੈਨੂੰ।
ਹੂੰ
ਹਾਂਜੀ। ਅਤੇ ਇਟਲੀ ਤੋਂ ਬਾਅਦ ਉਹਨੇ ਮੈਨੂੰ ਫਰਾਂਸ ਭੇਜਤਾ।
ਹੂੰ
ਫਰਾਂਸ ਤੋਂ ਬਾਅਦ ਸਪੇਨ ਭੇਜਤਾ।
ਹੂੰ
ਸਪੇਨ ਦੇ ਵਿੱਚ ਦਸ ਦਿਨ ਰਿਹਾ ਜੀ ਮੈਂ।
ਹੂੰ
ਅਤੇ ਉੱਥੇ ਮਤਲਬ ਉਸ ਤੋਂ ਬਾਅਦ ਏਅਰਪੋਰਟ 'ਤੇ ਜਾਂਦੇ ਸੀਗੇ ਅਤੇ ਉਹ ਵਾਪਸ ਭੇਜ ਦਿੰਦੇ ਸੀ। ਤਿੰਨ ਚਾਰ ਦਿਨ ਮੈਨੂੰ ਏਅਰਪੋਰਟ 'ਤੇ ਰੱਖਿਆ ਉਹਨਾਂ ਨੇ ਸਪੇਨ ਫੜ ਕੇ, ਪੁਲਿਸ ਨੇ ਫੜ ਲਿਆ ਸੀਗਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਸੈਲਵਾਡੋਰ ਭੇਜਤਾ।
ਹੂੰ
ਅਤੇ ਸੈਲਵਾਡੋਰ ਤੋਂ ਬਾਅਦ ਉਹਨਾਂ ਨੇ ਮਤਲਬ ਬਾਏ ਕਾਰ ਰਾਹੀਂ ਮੈਨੂੰ ਲੈ ਕੇ ਗਏ ਪਹਿਲਾਂ।
ਹੂੰ
ਫਿਰ ਉਸ ਤੋਂ ਬਾਅਦ ਅੱਗੇ ਨਦੀ ਆਈ, ਨਦੀ ਦੇ ਵਿੱਚ ਉਹਨਾਂ ਨੇ ਉੱਥੇ ਉਤਾਰਤਾ ਕਾਰ ਤੋਂ। ਫਿਰ ਪੈਦਲ ਸ਼ੁਰੂ ਹੋ ਗਏ ਤੁਰਨਾ ਅਤੇ ਪੈਦਲ ਦੋ ਦਿਨ ਪੈਦਲ ਤੁਰੇ।
ਹੂੰ ਹੂੰ ਹੂੰ
ਪੈਦਲ ਤੁਰਨ ਤੋਂ ਬਾਅਦ ਫਿਰ ਅੱਗੇ ਉਹਨਾਂ ਨੇ ਮੈਕਸੀਕੋ ਇੱਕ ਕਮਰੇ ਦੇ ਵਿੱਚ ਮਤਲਬ ਸਾਨੂੰ ਰੱਖ ਲਿਆ।
ਹੂੰ
ਉੱਥੇ ਮੈਨੂੰ ਦੋ ਢਾਈ ਮਹੀਨੇ ਰੱਖਿਆ ਅੰਦਰ ਹੀ ਬੰਦ, ਬਾਹਰ ਨਹੀਂ ਜਮਾਂ ਹੀ ਨਿਕਲਣ ਦਿੱਤਾ।
ਹੂੰ ਹੂੰ
ਹਾਂਜੀ, ਅਤੇ ਉੱਥੇ ਰੋਟੀ ਪਾਣੀ ਵੀ ਮਤਲਬ ਮਾੜਾ ਮੋਟਾ ਹੀ ਮਿਲਦਾ ਸੀਗਾ, ਚੌਲ ਚੂਲ ਜ਼ਿਆਦਾ ਮਿਲਦੇ ਸੀਗੇ ਅਤੇ ਉਬਲੀਆਂ ਸਬਜ਼ੀਆਂ ਦਿੰਦੇ ਸੀਗੇ ਜ਼ਿਆਦਾ।
ਹੂੰ ਹੂੰ
ਅਤੇ ਉੱਥੇ ਰੱਖਿਆ ਅਤੇ ਢਾਈ ਮਹੀਨੇ ਬਾਅਦ ਉੱਥੋਂ ਫਿਰ ਮੈਨੂੰ ਉਹਨਾਂ ਨੇ ਬੋ ਕਹਿੰਦੇ ਵੀ ਤੈਨੂੰ ਬਾਰਡਰ ਟਪਾਉਣਾ ਆ, ਵੀ ਤੂੰ ਚੱਲ ਸਾਡੇ ਨਾਲ।
ਹੂੰ
ਉਹ ਲੈ ਗਏ ਉੱਥੋਂ ਮੈਨੂੰ ਅਤੇ ਉਹਨਾਂ ਨੇ ਫਿਰ ਮੈਨੂੰ ਮੇਰਾ ਫੋਨ ਫਾ ਫੋਨ ਵੀ ਖੋਹ ਲਿਆ, ਮੇਰੇ ਪੈਸੇ ਖੋਹ ਲਏ, ਮੇਰਾ ਬੈਗ ਸਾਰਾ ਕੁਛ ਖੋਹ ਲਿਆ ਉਹਨਾਂ ਨੇ। ਅਤੇ ਮੈਨੂੰ ਕਹਿੰਦੇ ਵੀ ਤੈਨੂੰ ਅੱਗੇ ਅਸੀਂ ਮਿਲਦੇ ਹਾਂ, ਵੀ ਤੂੰ ਪੈਦਲ ਚੱਲ। ਮੈਂ ਉੱਥੇ ਪ ਤਿੰਨ ਘੰਟੇ ਪੈਦਲ ਤੁਰਿਆ ਅਤੇ ਪੈਦਲ ਤੁਰਨ ਤੋਂ ਬਾਅਦ ਉੱਥੇ ਮੂਹਰੇ ਨਦੀ ਆ ਗਈ, ਮੈਂ ਉੱਥੇ ਖੜ੍ਹ ਗਿਆ ਅਤੇ ਉੱਧਰੋਂ ਗੱਡੀ ਲੈ ਕੇ ਆਏ ਪੂਰੀ ਤੇਜ਼ ਅਤੇ ਉਹਨਾਂ ਨੇ ਮੈਨੂੰ ਨਹਿਰ ਦੇ ਵਿੱਚ ਉੱਥੇ ਸੁੱਟਤਾ ਵਿੱਚ ਉਹਦੇ, ਧੱਕਾ ਦੇ ਦਿੱਤਾ ਜੀ ਨਦੀ ਦੇ ਵਿੱਚ।
ਹੂੰ ਹੂੰ ਨਦੀ 'ਚ ਧੱਕਾ ਹੀ ਦਿੱਤਾ ਤੁਹਾਨੂੰ? ਅੱਛਾ, ਫਿਰ ਨਦੀ 'ਚੋਂ ਕਿਵੇਂ ਨਿਕਲੇ?
ਨਦੀ ਦੇ ਵਿੱਚੋਂ ਹੀ ਉੱਥੇ ਨਦੀ ਦੇ ਵਿੱਚ ਤਿੰਨ ਚਾਰ ਕਿਲੋਮੀਟਰ ਮਤਲਬ ਰੁੜ ਗਏ ਸੀਗੇ, ਰੁੜ ਗਿਆ ਸੀਗਾ ਮੈਂ।
ਹੂੰ
ਅਤੇ ਉਸ ਤੋਂ ਬਾਅਦ ਪੁਲਿਸ ਆਈ, ਪੁਲਿਸ ਦੀਆਂ ਗੱਡੀਆਂ ਆਈਆਂ ਅਤੇ ਉਹਨਾਂ ਨੇ ਮੈਨੂੰ ਬਾਹਰ ਕੱਢਿਆ।
ਹੂੰ ਉਸ ਤੋਂ ਬਾਅਦ ਫਿਰ?
ਹਾਂਜੀ, ਫਿਰ ਉਹ ਮੈਨੂੰ ਵਾਈਟ ਕੈਂਪ ਜਿਹਾ ਸੀਗਾ, ਉੱਥੇ ਲੈ ਗਏ ਮੈਨੂੰ ਅਤੇ ਮੈਂ ਗਿੱਲਾ ਹੋਇਆ ਸੀਗਾ, ਠੰਡ ਬਹੁਤ ਸੀਗੀ ਉੱਥੇ ਅਤੇ ਉਹਨਾਂ ਨੇ ਮੈਨੂੰ ਦੋ ਦਿਨ ਰੱਖਿਆ ਉੱਥੇ।
ਹੂੰ ਹੂੰ
ਹਾਂਜੀ, ਅਤੇ ਉਸ ਤੋਂ ਬਾਅਦ ਮੈਨੂੰ ਜੇਲ੍ਹ ਭੇਜਤਾ ਅਤੇ ਇੱਕ ਮਹੀਨੇ ਬਾਅਦ ਜੇਲ੍ਹ ਰੱਖਿਆ, ਇੱਕ ਮਹੀਨਾ ਪੂਰਾ ਉਹਨਾਂ ਨੇ ਮੈਨੂੰ।
ਹੂੰ
ਉਸ ਤੋਂ ਬਾਅਦ ਮੈਨੂੰ ਵਾਪਸ ਇੰਡੀਆ ਭੇਜ।
ਇਹ ਜਿਹੜਾ ਵਾਈਟ ਕੈਂਪ ਹੈ, ਵਾਈਟ ਕੈਂਪ ਕੀ ਹੁੰਦਾ?
ਇਹ ਚੌਂਕੀ ਤਰ੍ਹਾਂ ਹੁੰਦਾ, ਮਤਲਬ ਕਾਫੀ ਵੱਡਾ ਹੁੰਦਾ ਹੈ ਅਤੇ ਉਹਦੇ ਵਿੱਚ ਰੱਖਦੇ ਆ।
ਹੂੰ ਹੂੰ ਤੇ ਤੁਸੀਂ ਇੱਥੋਂ ਕਿੰਨੇ ਜਾਣੇ ਗਏ ਸੀ? ਇਕੱਲੇ ਗਏ ਸੀ ਕਿ ਨਾਲ ਹੋਰ ਵੀ ਮੁੰਡੇ ਸੀਗੇ?
ਦਸ ਜਣੇ ਸੀਗੇ ਜੀ ਅਸੀਂ ਅਤੇ ਉਹ ਉਹ ਤਾਂ ਪਹੁੰਚ ਗਏ, ਨੌ ਜਣੇ ਮੇਰੇ ਨਾਲ ਦੇ ਪਹੁੰਚ ਗਏ, ਮੈਂ ਇਕੱਲਾ ਵਾਪਸ ਭੇਜ।
ਹੂੰ ਫਿਰ ਤੁਹਾਨੂੰ ਜੇਲ੍ਹ ਕਿੰਨੀ ਦੇਰ ਰੱਖਿਆ?
ਜੇਲ੍ਹ ਇੱਕ ਮਹੀਨਾ ਰੱਖਿਆ ਜੀ।
ਫਿਰ ਪਰਿਵਾਰ ਨਾਲ ਕਿੰਨੀ ਦੇਰ ਬਾਅਦ ਤੁਹਾਡਾ ਸੰਪਰਕ ਹੋਇਆ ਸੀਗਾ?
ਪਰਿਵਾਰ ਨਾਲ ਮਹੀਨੇ ਦੇ ਵਿੱਚ ਇੱਕ ਵਾਰ ਗੱਲ ਹੋਈ ਸੀਗੀ।
ਹੂੰ ਕੀ ਦੱਸਿਆ ਪਰਿਵਾਰ ਨੂੰ, ਮੇਰੇ ਨਾਲ ਕੀ ਬੀਤ ਰਹੀ ਹੈ?
ਹਾਂਜੀ, ਦੱਸਿਆ ਵੀ ਇੱਥੇ ਔਖਾ, ਰੋਟੀ ਪਾਣੀ ਮਤਲਬ ਨਹੀਂ ਮਿਲਦਾ ਹੈਗਾ ਪੂਰਾ।
ਹੂੰ ਹੂੰ
ਹਾਂਜੀ, ਵੀ ਇੱਕ ਦੋ ਟਾਈਮ ਹੀ ਰੋਟੀ ਮਿਲਦੀ ਹੈ।
ਹੂੰ ਪਰ ਕੁਝ ਜਿਹੜੇ ਨੌਜਵਾਨ ਉਹ ਕਹਿੰਦੇ ਆ ਕਿ ਰਾਹ 'ਚ ਜਿਹੜੇ ਡੌਂਕਰ ਆ ਕੁੱਟਦੇ ਵੀ ਆ, ਰੋਟੀ ਵੀ ਨਹੀਂ ਦਿੰਦੇ ਤੇ ਕਈਆਂ ਨੂੰ ਮਾਰ ਵੀ ਦਿੰਦੇ ਆ, ਕਿੰਨੀ ਕੁ ਸੱਚਾਈ ਇਹਦੇ ਵਿੱਚ?
ਸ ਸੱਚ ਹੈ ਜੀ, ਇੱਥੇ ਮੈਕਸੀਕੋ ਮੈਨੂੰ ਰੱਖਿਆ ਸੀਗਾ ਕਮਰੇ ਦੇ ਵਿੱਚ।
ਹੂੰ
ਹਾਂਜੀ, ਅਤੇ ਉੱਥੇ ਮਤਲਬ ਰੋਟੀ ਪਾਣੀ ਜਦੋਂ ਉਹਨਾਂ ਤੋਂ ਮੰਗਿਆ ਤਾਂ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਵੀ ਕੀਤੀ ਸੀ।
ਹੂੰ
ਹਾਂਜੀ, ਲੱਤਾਂ ਮਾਰੀਆਂ ਉਹਨਾਂ ਨੇ, ਚਪੇੜਾਂ ਮਾਰੀਆਂ, ਕੁੱਟਿਆ ਸਾਨੂੰ।
ਹੂੰ ਹੂੰ ਨਹੀਂ, ਫਿਰ ਤੁਹਾਡੇ ਪਰਿਵਾਰ ਨੇ ਏਜੰਟ ਨਾਲ ਗੱਲ ਨਹੀਂ ਕੀਤੀ ਵੀ ਤੇਰੇ ਨਾਲ ਗੱਲ ਤਾਂ ਸਿੱਧਾ ਭੇਜਣ ਦੀ ਹੋਈ ਸੀਗੀ ਤੇ ਸਾਡੇ ਮੁੰਡੇ ਨੂੰ ਇਦਾਂ ਜੰਗਲਾਂ 'ਚ ਰੋਲ ਰਿਹਾ ਤੂੰ?
ਹਾਂਜੀ, ਪਰਿਵਾਰ ਨੇ ਕੀਤੀ ਸੀਗੀ ਗੱਲ ਇਹਦੇ ਨਾਲ, ਉਹ ਕਹਿੰਦੇ ਵੀ ਸਾਡੀ ਜ਼ਿੰਮੇਵਾਰੀ, ਅਸੀਂ ਭੇਜਾਂਗੇ।
ਹੂੰ ਹੂੰ ਹੁਣ ਕਿੰਨੀ ਦੇਰ ਹੋ ਗਈ ਵਾਪਸ ਆਇਆ ਨੂੰ?
ਹਾਂਜੀ, ਮੈਨੂੰ ਚਾਰ ਮਹੀਨੇ ਹੋ ਗਏ ਜੀ ਵਾਪਸ ਆਏ।
ਹੁਣ ਕਦੇ ਏਜੰਟ ਨਾਲ ਕੋਈ ਗੱਲ ਹੋਈ, ਕੀ ਕਹਿੰਦਾ?
ਏਜੰਟ ਨਾਲ ਹੋਈ, ਪਹਿਲਾਂ ਕਹਿੰਦਾ ਦੁਬਾਰਾ ਭੇਜ ਦਿੰਦੇ ਹਾਂ ਅਤੇ ਹੁਣ ਉਹ ਜਮਾਂ ਹੀ ਮੁੱਕਰ ਗਿਆ, ਕਹਿੰਦਾ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ, ਨਾ ਮੈਂ ਭੇਜਣਾ ਵਾ।
ਹੂੰ ਹੂੰ ਫਿਰ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ, ਕੋਈ ਸਰਕਾਰ ਤੱਕ ਪਹੁੰਚ ਕੀਤੀ?
ਹਾਂਜੀ। ਸੋ ਹਾਂਜੀ, ਚ ਐਪਲੀਕੇਸ਼ਨਾਂ ਦਿੱਤੀਆਂ ਜੀ ਸਾਰੇ ਪਾਸੇ, ਗਿਆਰਾਂ ਐਪਲੀਕੇਸ਼ਨਾਂ ਦਿੱਤੀਆਂ ਵਾ ਅਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਹਾਲੇ ਤੱਕ।
ਹੂੰ ਹੂੰ ਨਹੀਂ, ਐਪਲੀਕੇਸ਼ਨ ਕਿੱਥੇ ਕਿੱਥੇ ਦਿੱਤੀ ਹੈ?
ਪ੍ਰਾਈਮ ਮਿਨਿਸਟਰ ਦਿੱਤੀ ਹੈ ਜੀ, ਪ- ਇੱਥੇ ਸੀ ਐਮ ਨੂੰ ਦਿੱਤੀ ਹੈ, ਕਮਿਸ਼ਨਰ ਨੂੰ ਦਿੱਤੀ ਆ।
ਹੂੰ ਹੂੰ ਤਾਂ ਹੁਣ ਜਦ ਕਦੋਂ ਗਏ ਸੀ ਥਾਣੇ, ਕਿਹਨੂੰ ਮਿਲੇ ਥਾਣੇ ਜਾ ਕੇ?
ਥਾਣੇ ਜੀ, ਉਹ ਕਹਿੰਦੇ ਵੀ ਉਹਨਾਂ ਨੂੰ ਉਹਨੂੰ ਬੁਲਾਵਾਂਗੇ, ਵੀ ਉਹਦੇ ਨਾਲ ਗੱਲਬਾਤ ਕਰਾਂਗੇ, ਫਿਰ ਤੁਹਾਨੂੰ ਬੁਲਾਵਾਂਗੇ ਦੁਬਾਰਾ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਹਾਲੇ ਤੱਕ।
ਹੂੰ ਹੂੰ ਨਹੀਂ, ਜਿਵੇਂ ਉਹ ਇੱਥੋਂ ਗਏ ਸੀ ਪਹਿਲਾਂ, ਪੈਸੇ ਕਿਵੇਂ ਦਿੱਤੇ ਸੀ ਉਹਨੂੰ?
ਹਾਂਜੀ। ਪੈਸੇ ਕੈਸ਼ ਦਿੱਤੇ ਸੀਗੇ, ਮਤਲਬ ਤਿੰਨ ਹਿੱਸਿਆਂ ਦੇ ਵਿੱਚ ਵੀਹ ਵੀਹ ਲੱਖ ਕਰਕੇ।
ਹੂੰ ਫਿਰ ਉਹਦਾ ਕੋਈ ਸਬੂਤ, ਕੋਈ ਪੁਲਿਸ ਮੰਗੂਗੀ ਸਬੂਤ ਕੀ ਹੈ ਤੁਹਾਡੇ ਕੋਲ ਪੈਸੇ ਦਿੱਤੇ?
ਹਾਂਜੀ। ਵੀਡੀਓ ਹੈਗੀ ਜੀ ਸਾਡੇ ਕੋਲ।
ਹੂੰ ਹੁਣ ਮੰਗ ਕੀ ਕਰਦੇ ਹੋ?
ਹਾਂਜੀ। ਪੈਸੇ ਮੰਗ ਜੀ ਸਾਡੇ ਪੈਸੇ ਵਾਪਸ ਕੀਤੇ ਜਾਣ।
ਹੂੰ ਕਿੰਨੀ ਉਮਰ ਕਿੰਨੀ ਆ, ਪੜ੍ਹੇ ਕਿੰਨੇ ਹੋ?
ਹਾਂਜੀ। ਮੇਰੀ ਇੱਕੀ ਸਾਲ ਉਮਰ ਆ ਜੀ, ਮੈਂ ਪਲੱਸ ਟੂ ਪਾਸ।
ਹੂੰ ਕੀ ਸੋਚਿਆ ਸੀ ਬਾਹਰ ਜਾ ਕੇ ਕੀ ਕਰਨਾ?
ਬਾਹਰ ਜਾ ਕੇ ਜੀ ਵੀ ਘਰ ਦੇ ਸਰਕਲ ਲੋਟ ਹੋ ਜਾਊਗਾ।
ਹੂੰ ਜਿਹੜੇ ਪੈਸੇ ਸੀ ਉਹ ਪਰਿਵਾਰ ਕੋਲ ਇੰਨੇ ਪੈਸੇ ਸੀਗੇ, ਪੰਜਾਹ ਸੱਠ ਲੱਖ ਰੁਪਈਆ ਕਿਵੇਂ ਇਕੱਠਾ ਕੀਤਾ?
ਹਾਂਜੀ। ਨਹੀਂ ਨਹੀਂ, ਕਰਜ਼ਾ ਚੱਕ ਕੇ ਦਿੱਤੇ ਸੀਗੇ।
ਹੂੰ ਕਾਹਦੇ ਤੇ ਕਰਜ਼ਾ ਚੁੱਕਿਆ ਸੀ?
ਹਾਂਜੀ। ਲੋਨ ਲਿਆ ਸੀਗਾ ਜੀ ਅਤੇ ਹੋਰ ਕਰਜ਼ਾ ਚੱਕਿਆ ਜੀ, ਰਿਸ਼ਤੇਦਾਰਾਂ ਤੋਂ ਫੜੇ ਸੀਗੇ।
ਹੂੰ ਹੂੰ ਜਦੋਂ ਤੁਸੀਂ ਡੋਂਕਰਾਂ ਕੋਲ ਚਲੇ ਜਾਂਦੇ ਹੋ, ਜਿਹੜੇ ਨੌਜਵਾਨ ਜਾਂਦੇ ਆ, ਤੁਹਾਡਾ ਸਮਾਨ ਕਿੰਨਾ ਕੁ ਸਮਾਨ ਹੁੰਦਾ?
ਹਾਂਜੀ।
ਫਿਰ ਸਮਾਨ ਨਾਲ ਲੈ ਕੇ ਜਾਂਦੇ ਆ, ਰੱਖ ਲੈਂਦੇ ਆ, ਕੀ ਕਰਦੇ ਆ?
ਸਮਾਨ ਅੱਧੇ ਨਾਲ ਵੀ ਲੈ ਕੇ ਜਾਂਦੇ ਆ, ਅੱਧੇ ਰੱਖ ਲੈਂਦੇ ਆ। ਜੇ ਡੌਂਕਰ ਮਤਲਬ ਲਾਲਚੀ ਹੁੰਦੇ ਆ, ਉਹ ਖੋਹ ਲੈਂਦੇ ਆ ਸਮਾਨ, ਕੁੱਟਦੇ ਵੀ ਆ ਬੰਦਿਆਂ ਨੂੰ।
ਹੂੰ ਹੂੰ ਹੂੰ
ਹਾਂਜੀ, ਅਤੇ ਬਾਹਲਾ ਪਰੇਸ਼ਾਨ ਕਰਦੇ ਆ ਉਹਨਾਂ ਨੂੰ।
ਹੂੰ ਨਹੀਂ, ਤੁਹਾਡੇ ਕੋਲੋਂ ਜਿਹੜੇ ਉੱਥੇ ਡੋਂਕਰ ਨੂੰ ਵੀ ਕੋਈ ਪੈਸੇ ਦਿੱਤੇ ਕਿ ਨਹੀਂ, ਕਿ ਸਾਰੇ ਇੱਥੇ ਹੀ ਦਿੱਤੇ ਸੀ?
ਸਾਰੇ ਪੈਸੇ ਪਹਿਲਾਂ ਇੱਥੇ ਦੇ ਤੇ ਸੀਗੇ ਜੀ ਇਹਨੂੰ, ਫਿਰ ਇਹਦੇ ਡੌਂਕਰਾਂ ਨਾਲ ਅੱਗੇ ਕੋਈ ਇਹਦਾ ਰੌਲਾ ਸੀਗਾ ਅਤੇ ਉਹ ਡੌਂਕਰ ਮੇਰੇ ਤੋਂ ਪੈਸੇ ਮੰਗਦੇ ਸੀਗੇ ਵੀ ਕੋਈ ਤੂੰ ਪੈਸੇ ਦੇ ਸਾਨੂੰ, ਵੀ ਤੈਨੂੰ ਫਿਰ ਤਾਂ ਅੱਗੇ ਭੇਜਾਂਗੇ।
ਹੂੰ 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 ਹੂੰ
ਅਤੇ ਮੈਂ ਇਹਨੂੰ ਕਾਲ ਕਰਦਾ ਹੁੰਦਾ ਸੀਗਾ ਵੀ ਪੈਸੇ ਮੰਗਦੇ ਆ ਮੇਰੇ ਤੋਂ, ਵੀ ਇਹਨਾਂ ਨੂੰ ਪੈਸੇ ਦਿਓ।
ਹੂੰ
ਇਹ ਕਹਿੰਦਾ ਸੀਗਾ ਵੀ ਪੈਸੇ ਦੇ ਤੇ।
ਹੂੰ
ਜਦੋਂ ਮੈਂ ਇਹਨਾਂ ਨੂੰ ਕਾਨਫਰੰਸ ਕਾਲ ਕਰਦਾ ਸੀ ਦੋਨਾਂ ਨੂੰ, ਫਿਰ ਇਹ ਫੋਨ ਨਹੀਂ ਚੱਕਦਾ ਸੀਗਾ ਉਦੋਂ।
ਹੂੰ
ਹਾਂਜੀ, ਅਤੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਅਤੇ ਢਾਈ ਮਹੀਨੇ ਮੈਨੂੰ ਅੰਦਰ ਹੀ ਬੰਦ ਰੱਖਿਆ।
ਹੂੰ ਤੇ ਰੋਟੀ ਪਾਣੀ ਦਿੰਦੇ ਸੀ ਜਦੋਂ ਅੰਦਰ ਬੰਦ ਕਰਦੇ ਸੀ?
ਹਾਂਜੀ। ਹਾਂਜੀ, ਰੋਟੀ ਪਾਣੀ ਦਿੰਦੇ ਸੀ, ਮਾੜਾ ਮੋਟਾ ਦਿੰਦੇ ਸੀਗੇ। ਰੋਟੀ ਪਾਣੀ ਦਿੰਦੇ ਸੀਗੇ, ਤਿੰਨ ਤਿੰਨ ਚਾਰ ਚਾਰ ਦਿਨ ਭੁੱਖਾ ਰੱਖਦੇ ਸੀਗੇ,
ਨਹੀਂ, ਤਿੰਨ ਤਿੰਨ ਚਾਰ ਚਾਰ ਦਿਨ ਭੁੱਖਾ ਰੱਖ ਕੇ ਫੇਰ ਰੋਟੀ ਦਿੰਦੇ ਸੀ?
ਫਿਰ ਦਿੰਦੇ ਸੀਗੇ।
ਹੂੰ ਨਹੀਂ, ਜਿਹੜਾ ਤੁਸੀਂ ਅੱਗੇ ਕਿਹਾ ਵੀ ਜਿਹੜਾ ਅੱਗੇ ਪਹਿਲੀ ਵਾਰ ਲੈ ਕੇ ਗਏ ਬਹੁਤ ਠੰਡਾ ਹੁੰਦਾ, ਉਹ ਕੀ ਹੁੰਦਾ?
ਹਾਂਜੀ। ਉਹ ਜੀ ਬ- ਬਰਫ਼ ਬਰਫ਼ ਹੁੰਦੀ ਹੈ, ਮਤਲਬ ਇੱਕ ਤਰ੍ਹਾਂ ਦੀ ਬਰਫ਼ ਵਰਗਾ ਹੁੰਦਾ, ਜਿਵੇਂ ਬਰਫ਼ 'ਚ ਠੰਡ ਹੁੰਦੀ ਆ, ਉਸ ਹਿਸਾਬ ਨਾਲ ਠੰਡ ਹੁੰਦੀ ਆ ਉੱਥੇ।
ਹੂੰ ਹੂੰ
ਮਤਲਬ ਉੱਥੇ ਰਹਿਣਾ ਬਹੁਤ ਔਖਾ ਹੁੰਦਾ।
ਹੂੰ
ਕਈ ਉੱਥੇ ਮੁੰਡੇ ਮਤਲਬ ਚੀਕਾਂ ਵੀ ਮਾਰਦੇ, ਜਿਨ੍ਹਾਂ ਨੂੰ ਮਤਲਬ ਠੰਡ ਬਰਦਾਸ਼ਤ ਨਹੀਂ ਹੁੰਦੀ।
ਹੂੰ ਨਹੀਂ, ਜਦੋਂ ਇੰਨੀ ਠੰਡ ਦੇ ਵਿੱਚ ਫਿਰ ਗਰਮ ਕੱਪੜੇ ਦੇ ਦਿੰਦੇ ਆ, ਨਹੀਂ ਦਿੰਦੇ, ਕਿਵੇਂ?
ਹਾਂਜੀ। ਗਰਮ ਕੱਪੜੇ ਦਿੰਦੇ ਜੀ, ਪੰਨੀ ਦਿੰਦੇ ਆ, ਇੱਕ ਸਿਲਵਰ ਪੇਪਰ ਹੁੰਦਾ ਵਾ, ਉਹ ਦਿੰਦੇ ਆ।
ਹੂੰ ਉਹਦੇ ਨਾਲ ਹੀ, ਉਹਦੇ ਨਾਲ ਠੰਡ ਰੁਕ ਜਾਂਦੀ ਆ?
ਹਾਂਜੀ। ਉਹਦੇ ਹਾਂਜੀ। ਨਹੀਂ ਰੁਕਦੀ, ਉਹਨਾਂ ਠੰਡ ਨਹੀਂ ਰੁਕਦੀ।
ਹੂੰ ਹੁਣ ਮੰਗ ਕੀ ਕਰਦੇ ਹੋ?
ਉੱਦਾਂ ਹੀ ਮਤਲਬ ਮੰਗ ਜੀ ਸਾਡੇ ਪੈਸੇ ਵਾਪਸ ਕੀਤੇ ਜਾਣ।
ਹੂੰ
ਹਾਂਜੀ, ਸਰਕਾਰ ਤੋਂ ਇਹੀ ਮੰਗ ਕਰਦੇ ਵੀ ਸਾਡੇ ਪੈਸੇ ਵਾਪਸ ਦਵਾਏ ਜਾਣ।
ਹਾਂਜੀ।
ਨਹੀਂ, ਪੈਸੇ ਜਿਹੜੇ ਸਾਰਾ ਹੀ ਕਰਜ਼ਾ ਚੱਕ ਲਿਆ ਸੀ ਜਾਂ ਹੋਰ ਕਿੱਥੋਂ ਲਿਆਂਦੇ ਪੈਸੇ ਫਿਰ?
ਜ਼ਮੀਨ ਵੇਚੀ ਸੀਗੀ।
ਹੂੰ।
ਹਾਂਜੀ, ਬਾਕੀ ਕਰਜ਼ਾ।
ਕਿੰਨੀ ਜ਼ਮੀਨ ਸੀ ਪਰਿਵਾਰ ਕੋਲ?
ਪਰਿਵਾਰ ਕੋਲ ਪੰਜ ਕਿੱਲੇ ਸੀਗੀ ਜ਼ਮੀਨ।
ਹੂੰ, ਕਿੰਨੀ ਵੇਚਤੀ ਉਹਦੇ ਵਿੱਚੋਂ?
ਉਹ 'ਚੋਂ ਢਾਈ ਕਿੱਲੇ ਵੇਚਤੇ।
ਹੂੰ, ਕਿੰਨੇ ਭੈਣ ਭਰਾ ਹੋ ਤੁਸੀਂ?
ਦੋ ਭਰਾ ਆ ਜੀ।
ਦੋ ਭਰਾ, ਜਾਣੀ ਪੰਜ ਕਿੱਲੇ ਜ਼ਮੀਨ ਸੀ, ਢਾਈ ਕਿੱਲੇ ਜ਼ਮੀਨ ਵੀ ਵੇਚਤੀ ਤੇ ਕਰਜ਼ਾ ਵੀ ਚੱਕ ਲਿਆ।
ਹਾਂਜੀ। ਹਾਂਜੀ, ਕਰਜ਼ਾ।
ਜਦੋਂ ਪਹਿਲੀ ਵਾਰ ਪਰਿਵਾਰ ਨੂੰ ਦੱਸਿਆ ਸੀਗਾ ਵੀ ਮੈਂ ਤਾਂ ਪਹੁੰਚਿਆ ਨਹੀਂ, ਮੈਂ ਤਾਂ ਰਸਤੇ ਦੇ ਵਿੱਚ ਆ, ਕਿਹਦੇ ਨਾਲ ਗੱਲ ਹੋਈ? ਮੰਮੀ ਨਾਲ ਹੋਈ, ਡੈਡੀ ਨਾਲ ਹੋਈ, ਪਰਿਵਾਰ 'ਚ ਕੀ ਗੱਲ ਹੋਈ, ਕਿਹਦੇ ਨਾਲ ਹੋਈ ਸੀ?
ਡੈਡੀ ਨਾਲ ਹੋਈ ਸੀਗੀ ਜੀ ਗੱਲ।
ਹਾਂ।
ਹਾਂਜੀ, ਅਤੇ ਡੈਡੀ ਨੂੰ ਮੈਂ ਦੱਸਿਆ ਵੀ ਮੈਂ ਇੱਥੇ ਬਹੁਤ ਜ਼ਿਆਦਾ ਪਰੇਸ਼ਾਨ ਆ, ਵੀ ਮਤਲਬ ਰੋਟੀ ਨਹੀਂ ਮਿਲਦੀ ਤਿੰਨ ਤਿੰਨ ਦਿਨ, ਵੀ ਮੈਂ ਬਹੁਤ ਔਖਾ ਵਾਂ, ਵੀ ਤੁਸੀਂ ਏਜੰਟ ਨਾਲ ਇੱਕ ਵਾਰ ਗੱਲ ਕਰੋ।
ਹੂੰ। ਹੂੰ। ਹੂੰ।
ਅਤੇ ਉਹ ਏਜੰਟ ਨਾਲ ਉਹਨਾਂ ਨੇ ਗੱਲ ਕੀਤੀ ਸੀਗੀ ਅਤੇ ਉਹ ਬਹੁਤ ਮਤਲਬ ਟੈਨਸ਼ਨ ਦੇ ਵਿੱਚ ਆ ਗਏ ਸੀ।
ਹੂੰ।
ਅਤੇ ਜਦੋਂ ਮੈਂ ਵਾਪਸ ਆਇਆ ਤਾਂ ਮੈਨੂੰ ਪਤਾ ਲੱਗਿਆ ਵੀ ਡੈਡੀ ਡੈਥ ਹੋ ਗਈ, ਡੈਡੀ ਹੈ ਨਹੀਂ ਗੇ।
ਹੂੰ। ਨਹੀਂ ਤੇ ਫਾਦਰ ਦੀ ਡੈਥ ਹੋ ਗਈ ਰਾਹ ਵਿੱਚ ਹੀ, ਤੇ ਕਿਸੇ ਨੇ ਤੁਹਾਨੂੰ ਦੱਸਿਆ ਨਹੀਂ?
ਹਾਂਜੀ। ਨਹੀਂ ਦੱਸਿਆ ਨਹੀਂ ਕਿਸੇ ਨੇ, ਮੈਂ ਉਦੋਂ ਜੇਲ੍ਹ 'ਚ ਸੀਗਾ, ਮੈਨੂੰ ਪਤਾ ਨਹੀਂ ਸੀਗਾ ਜੀ।
ਹੂੰ।
ਹਾਂਜੀ। ਉੱਥੇ ਇੱਥੇ ਆ ਕੇ ਪਤਾ ਲੱਗਿਆ।
ਫਿਰ ਇੱਥੇ ਆ ਕੇ ਪਤਾ ਲੱਗਿਆ? ਹਾਂ, ਫਿਰ ਪਰਿਵਾਰ ਨੇ ਕੀ ਦੱਸਿਆ ਵੀ ਕਿਵੇਂ ਡੈਥ ਹੋ ਗਈ ਉਹਨਾਂ ਦੀ?
ਔਰ ਉਹ ਕਹਿੰਦੇ ਵੀ ਕਰੰਟ ਲੱਗ ਗਿਆ ਸੀਗਾ ਉਹਨਾਂ ਨੂੰ, ਕਰੰਟ ਲੱਗਣ ਕਰਕੇ ਵੀ ਉਹ ਡਿਪਰੈਸ਼ਨ 'ਚ ਚਲੇ ਗਏ ਸੀਗੇ ਪਹਿਲਾਂ, ਅਤੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਅਤੇ ਉਹ ਤਾਰ ਨੂੰ ਹੱਥ ਲੱਗ ਗਿਆ ਸੀ ਉਹਨਾਂ ਦਾ।
ਹੂੰ। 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 ਜਿਹੜਾ ਡਿਪੋਰਟ ਹੋ ਕੇ ਆਇਆ ਨੌਜਵਾਨ, ਉਹਨੇ ਆਪਣੀ ਦਾਸਤਾਨ ਸੁਣਾਈ ਹੈ ਕਿ ਕਿਵੇਂ ਜਿਹੜੇ ਡੌਂਕਰ ਸੀਗੇ ਉਹਨਾਂ ਵੱਲੋਂ ਤਸ਼ੱਦਦ ਕੀਤਾ ਗਿਆ, ਕਿਵੇਂ ਜੰਗਲਾਂ ਦੇ ਵਿੱਚੋਂ ਤੁਰ ਕੇ ਗਏ, ਕਿਵੇਂ ਨਦੀ ਦੇ ਵਿੱਚ ਧੱਕਾ ਦੇਤਾ, ਬਹੁਤ ਮੁਸ਼ਕਲ ਦੇ ਨਾਲ ਜਾਨ ਬਚੀ ਤੇ ਜਦੋਂ ਪਿੰਡ ਆਇਆ ਤਾਂ ਪਤਾ ਲੱਗਿਆ ਪਿਤਾ ਦਾ ਸਾਇਆ ਵੀ ਹੈ ਜਿਹੜਾ ਸਿਰ ਤੋਂ ਉੱਠ ਗਿਆ। ਉਸ ਨੌਜਵਾਨ ਦੀ ਦਾਦੀ ਸਾਡੇ ਨਾਲ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਕਦੋਂ ਗਿਆ ਸੀ ਪੋਤਾ ਤੇ ਕਿਵੇਂ ਪਤਾ ਲੱਗਿਆ ਵੀ ਪੋਤਾ ਜੇਲ੍ਹ ਦੇ ਵਿੱਚ ਹੈ ਉੱਥੇ?
ਸਾਨੂੰ ਤਾਂ ਇਹ ਕੋਈ ਪਤਾ ਨਹੀਂ, ਸਾਨੂੰ ਤਾਂ ਕਹਿੰਦੇ ਲੰਘ ਗਿਆ, ਲੰਘ ਗਿਆ, ਲੰਘ ਗਿਆ, ਆ ਕੇ ਦੱਸਿਆ ਨੇ ਸਭ ਕੁਛ।
ਹੂੰ।
ਸਾਨੂੰ ਤਾਂ ਇਹੀ ਕਹੀ ਗਏ ਨੇ ਵੀ ਚੱਲ ਗਿਆ ਮੁੰਡਾ ਤੁਹਾਡਾ, ਪਹੁੰਚ ਗਿਆ।
ਹੂੰ। ਹੂੰ। ਹੂੰ।
ਸਾਨੂੰ ਕੋਈ ਭੇਦ ਨਹੀਂ ਤੀ ਲੱਗਦਾ।
ਹੂੰ।
ਇੱਕ ਵਾਰੀ ਗੱਲ ਹੋਈ ਤੀ ਉੱਥੋਂ ਸਰਕਾਰੀ ਕੋਈ ਹੋਊ ਫੋਨ ਫਾਨ।
ਹੂੰ।
ਇਹ ਤਾਂ ਕੋਈ ਪੈਸਾ ਹੀ ਹੈ ਨਹੀਂ, ਕੋਈ ਪੈਸਾ ਹੀ ਨਹੀਂ ਦਿੱਤਾ ਉਹਨਾਂ ਨੇ।
ਹੂੰ।
ਖਾਲੀ ਸੀ ਵਿਚਾਰਾ, ਰੋਂਦਾ ਖਾਂਦਾ ਏਦਾਂ ਹੀ, ਪਿਓ ਟੈਨਸ਼ਨ 'ਚ ਚੌਵੀ ਘੰਟੇ, ਹਾਏ ਮੁੰਡੇ ਦਾ ਫੋਨ ਨਹੀਂ ਆਉਂਦਾ, ਹਾਏ ਮੁੰਡੇ ਦਾ ਫੋਨ ਨਹੀਂ।
ਹੂੰ। ਹੂੰ।
ਅਸੀਂ ਤਾਂ ਮੁੰਡੇ ਪਿਓ ਦਾ ਵੀ ਨਹੀਂ ਦੱਸਿਆ ਵੀ ਚਲੇ ਗਿਆ।
ਹੂੰ।
ਪਿਓ ਤਾਂ ਨਹੀਂ ਦੱਸਿਆ ਸੀ ਕਿ ਚੱਲ ਕਿਤੇ ਟਿਕਾਣੇ ਲੱਗ ਜਾਵੇ, ਕਿਤੇ ਹੋਰ ਨਾ ਦਿਲ ਨੂੰ ਲਾ ਲਵੇ।
ਹੂੰ। ਹੂੰ।
ਘਰ ਜਦ ਮੁੜਿਆ ਆਇਆ, ਅਸੀਂ ਬੈਠੇ ਹਾਂ ਏਦਾਂ ਹੀ ਸਹਿ ਸੁਭਾਅ, ਕਹਿੰਦਾ ਮੈਂ ਡੈਡੀ ਆ ਗਿਆ Amritsar, ਮੈਂ ਮੁੜਿਆ ਆਇਆ।
ਹੂੰ। ਹੂੰ।
ਫਿਰ ਅਸੀਂ ਕਿਹਾ ਵੀ ਪੁੱਤ ਹੁਣ ਫਿਰ ਕੀ ਕਰਨਾ, ਹੁਣ ਕੀ ਕਰਨਾ, ਆ ਗਿਆ ਤਾਂ ਠੀਕ ਆ।
ਹੂੰ।
ਫਿਰ ਘਰ ਆਏ ਨੂੰ ਦੱਸਿਆ ਵੀ ਏਦਾਂ ਏਦਾਂ ਕਰਕੇ ਹੋ ਗਿਆ, ਵੀ ਪਿਓ ਤੇਰਾ ਰੱਬ ਕਰ ਛੱਡਿਆ, ਪਿਓ ਤੇਰਾ ਹੈ ਨਹੀਂ।
ਹੂੰ। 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 ਕਿੰਨੇ ਟਾਈਮ ਲੱਗ ਗਿਆ, ਕਦੋਂ ਬਾਹਰ ਗਿਆ ਸੀਗਾ?
ਛੇ ਮਹੀਨਿਆਂ ਬਾਅਦ ਮੁੜਿਆ ਪੁੱਤ।
ਹੂੰ।
ਛੇ ਮਹੀਨਿਆਂ ਬਾਅਦ ਇੰਨਾ ਕੁ ਮੂੰਹ ਹੋਇਆ ਤੇ ਰੋਟੀ ਦਾ ਤਾਂ ਮੂੰਹ ਵੀ ਨਹੀਂ ਦਿਖਾ ਲਿਆ ਕਹਿੰਦਾ।
ਹੂੰ।
ਬਸ ਚੌਲ ਜਾਂ ਕੁੱਤਿਆਂ ਮਿਲਿਆ ਤਾਂ ਮੀਟ ਏਦਾਂ ਦਿੰਦੇ ਤੇ ਮੈਂ ਦੱਸਦਾ ਤੀ ਘਰੇ ਆ ਕੇ।
ਹੂੰ। ਹੂੰ।
ਚੱਲ ਜਾਣੀ ਗੱਲ ਕਰ, ਪਿਓ ਮਰ ਗਿਆ, ਇਹ ਨਹੀਂ ਸੀ ਮਰ ਗਿਆ।
ਹੂੰ।
ਕਿ ਕੀ ਕਰਦੇ।
ਹੂੰ।
ਫੇਰ ਕੀ ਕਰਦੇ, ਫੇਰ ਕਿਹੜਾ ਕੋਈ ਜ਼ੋਰ ਚੱਲਣਾ ਸੀ ਪਰਮਾਤਮਾ।
ਹੂੰ
ਚੱਲ ਪੁੱਤ ਤਾਂ ਗਲ ਨਾਲ ਲਾ ਕੇ ਆ ਗਏ,
ਹੂੰ
ਘਰ ਵੀ ਬਰਬਾਦ ਹੋ ਗਿਆ, ਪਿਓ ਨਾ ਰਿਹਾ, ਪੁੱਤ ਨਾ ਕਿਸੇ ਕੰਢੇ ਲੱਗਿਆ।
ਹੂੰ
ਹੁਣ ਸਾਨੂੰ ਮਰਨ ਵਾਲਾ ਹੀ ਕੰਮ ਆ।
ਕਿੰਨੇ ਪੈਸੇ ਕਿੰਨੇ ਲੱਗੇ?
ਚੰਗਾ ਸੱਠ ਲੱਖ ਰੁਪਏ,
ਹੂੰ ਅੱਛਾ, ਤੇ ਜ਼ਮੀਨ ਕਿੰਨੀ ਵੇਚੀ?
ਢਾਈ ਕਿੱਲੇ, ਢਾਈ ਕਿੱਲੇ ਜ਼ਮੀਨ ਵੇਚਤੀ,
ਅੱਛਾ, ਢਾਈ ਕਿੱਲੇ ਜ਼ਮੀਨ ਵੇਚੀ ਤੇ ਹੂੰ
ਢਾਈ ਕਿੱਲੇ ਜ਼ਮੀਨ ਵੀ ਵੇਚਤੀ, ਜ਼ਮੀਨ ਤੋਂ ਵੀ ਖਾਲੀ ਹੋ ਗਈ, ਪਿਓ ਤੋਂ ਵੀ ਖਾਲੀ ਹੋ ਗਈ, ਪੁੱਤ ਵੀ ਆ ਫਿਰਦਾ।
ਹੂੰ ਹੂੰ
ਕਰਜ਼ੇ ਵਾਲੇ ਖਾਂਦੇ ਨੇ ਹਜੇ ਵੀ ਵਿਆਜ,
ਹੂੰ
ਕਰਜ਼ੇ ਵਾਲਿਆਂ ਨੇ ਖਾ ਲਿਆ ਸਾਨੂੰ, ਘਰੇ ਆਉਂਦੇ ਨੇ ਅਗਲੇ ਬੇਇੱਜ਼ਤੀ ਕਰਦੇ।
ਹੂੰ ਨਹੀਂ, ਏਜੰਟ ਨਾਲ ਕੋਈ ਗੱਲ ਨਹੀਂ ਹੋਈ ਵੀ ਭਾਈ ਸਾਡਾ ਮੁੰਡਾ ਮੁੜਿਆ ਆ ਸਾਡੇ?
ਕਹਿ ਦਿੰਦਾ ਸਵੇਰੇ ਆਇਓ, ਸਵੇਰੇ ਆਇਓ, ਕਦੇ ਕਹਿੰਦਾ ਪੰਜ ਲੱਖ ਲੱਖ ਲੈ ਲਓ, ਕਦੇ ਕਹਿੰਦਾ ਦਸ ਲੱਖ ਲੈ ਲਓ, ਦਿੰਦਾ ਕੁਛ ਵੀ ਨਹੀਂ।
ਹੂੰ
ਕਹਿੰਦਾ ਜਿਹੜਾ ਕੁਛ ਕਰਨਾ ਕਰ ਲਓ, ਕਹਿੰਦਾ ਮੈਂ ਨਹੀਂ ਦੇਣੇ।
ਹੂੰ ਇਹ ਉਹ ਬਜ਼ੁਰਗ ਮਾਤਾ ਸੀ ਜਿਹਦਾ ਪੋਤਾ ਜਿਹੜਾ ਛੇ ਮਹੀਨੇ ਜੰਗਲਾਂ ਦੇ ਵਿੱਚ, ਜਿਵੇਂ ਉਹਨੇ ਆਪਣੀ ਦਾਸਤਾਨ ਸੁਣਾਈ ਹੈ, ਤਾਂ ਭਾਵੇਂ ਸੱਠ ਸੱਤਰ ਲੱਖ ਰੁਪਈਆ ਵੀ ਏਜੰਟ ਨੂੰ ਦਿੱਤਾ ਸੀ, ਪਿਤਾ ਦਾ ਸਾਇਆ ਵੀ ਚਲਾ ਗਿਆ। ਹੁਣ ਪਰਿਵਾਰ ਇੱਥੇ ਹੀ ਖੜਾ ਵੀ ਚਲੋ ਅੱਧੇ ਪਚੱਧੇ ਪੈਸੇ ਮੁੜ ਜਾਣ ਤਾਂ ਵੀ ਆ ਜਿਹੜਾ ਬੱਚੇ ਨੂੰ ਕਿਸੇ ਕਿਨਾਰੇ ਲਾ ਸਕਣ। ਨੌਜਵਾਨ ਨਾਲ ਗੱਲ ਕੀਤੀ ਸੀ, ਉਹਨਾਂ ਦੀ ਦਾਦੀ ਨਾਲ ਗੱਲ ਕੀਤੀ ਸੀ, ਉਹਨਾਂ ਦੇ ਚਾਚਾ ਜੀ ਸਾਡੇ ਨਾਲ ਨੇ। ਬਾਈ, ਕਿਵੇਂ ਏਜੰਟ ਮਿਲਿਆ ਸੀ, ਕਿਵੇਂ ਗੱਲ ਹੋਈ ਸੀਗੀ ਏਜੰਟ ਦੇ ਨਾਲ? ਗੱਲ ਪਹਿਲਾਂ ਹੋਈ ਸੀ ਕਿ ਤੋਰ ਕੇ ਲੈ ਕੇ ਜਾਣਾ, ਡੌਂਕਰ ਲੈ ਕੇ ਜਾਣਗੇ, ਜਾਂ ਡਾਇਰੈਕਟ ਫਲਾਈਟ ਦੀ ਗੱਲ ਹੋਈ ਸੀ?
ਵੀਰ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਇੱਥੇ ਆਉਣ ਦਾ। ਸਾਡੀ ਗੱਲ ਹੋਈ ਸੀਗੀ ਜੀ ਇੱਦਾਂ, ਸਾਡਾ ਇੱਥੇ ਇਹਦੇ ਨਾਲ ਮੁੰਡਾ ਪੜ੍ਹਦਾ ਸੀਗਾ, ਇੱਥੇ ਪੜ੍ਹਦਾ ਸੀ।
ਹੂੰ
ਉਹਨੇ ਉਹ ਕਹਿੰਦਾ ਵੀ ਇੱਦਾਂ ਦਾ ਕਰਕੇ ਮਤਲਬ ਸਾਡੇ ਨਾਲ ਦਾ ਪਿੰਡ ਆ, ਏਜੰਟ ਆ ਉੱਥੇ, ਵੀ ਉਹ ਵੀ America ਭੇਜਦਾ ਆ।
ਹੂੰ
ਤੇ ਹੁਣ ਨਵੀਂ ਪੀੜ੍ਹੀ ਆ, ਤੁਹਾਨੂੰ ਪਤਾ ਮਗਰ ਲੱਗ ਜਾਂਦੇ ਆ।
ਹੂੰ
ਤੇ ਇਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਆਪਾਂ ਜਾ ਆਉਂਦੇ ਆ। ਉਹਦੇ ਘਰੇ ਗਏ, ਉਹ ਕਹਿੰਦਾ ਵੀ ਬਾਈ ਫਲਾਈਟ ਭੇਜਾਂਗੇ। ਇੱਕ ਹਫ਼ਤੇ ਦੀ ਗੱਲ ਹੋਈ ਸੀਗੀ ਤੇ ਹਫ਼ਤੇ ਦੀ ਗੱਲ ਕਹਿ ਕੇ ਉਹਨੇ ਛੇ ਮਹੀਨੇ ਜਾਣੀ ਕਿ ਸਾਡਾ ਮੁੰਡਾ ਰਸਤੇ ਦੇ ਵਿੱਚ ਹੀ ਰੋਲਿਆ।
ਹੂੰ ਹੂੰ
ਤੇ ਆ ਕੇ ਇਹਦੀਆਂ ਲਾਸ਼ਾਂ ਅਸੀਂ ਦੇਖੀਆਂ ਨੇ ਜੀ, ਇਹ ਤਾਂ ਮਤਲਬ ਸਾਨੂੰ ਦਿਖਾਉਂਦਾ ਵੀ ਰਿਹਾ, ਹੁਣ ਇਹ ਦੱਸ ਨਹੀਂ ਰਿਹਾ ਜਾਣੀ।
ਹੂੰ
ਸਾਨੂੰ ਤਾਂ ਇਹਨੇ ਦਿਖਾਈਆਂ, ਅਸੀਂ ਆਪ ਖੁਦ ਦੇਖੀਆਂ ਨੇ ਲਾਸ਼ਾਂ ਇਹਦੀਆਂ, ਪਿੰਡੇ ਲਾਸ਼ਾਂ ਸੀਗੀਆਂ ਜੀ।
ਹੂੰ ਪਿੰਡੇ ਤੇ ਲਾਸ਼ਾਂ ਪਈਆਂ ਹੋਈਆਂ। ਹੂੰ
ਤੇ ਜਾਣੀ ਦੇਖ ਨਹੀਂ ਸੀ ਹੁੰਦਾ, ਨਾਲੇ ਆਪ ਰੋਂਦਾ ਸੀ ਤੇ ਨਾਲੇ ਅਸੀਂ ਰੋਂਦੇ ਸੀ।
ਹੂੰ ਨਹੀਂ, ਹੁਣ ਫਿਰ ਏਜੰਟ ਨਾਲ ਗੱਲ ਨਹੀਂ ਹੋਈ ਵੀ ਭਾਈ ਸਾਹਿਬ?
ਹਾਂਜੀ, ਏਜੰਟ ਨਾਲ ਗੱਲ ਹੋਈ ਆ ਜੀ, ਉਹ ਕਹਿੰਦਾ ਵੀ ਪਹਿਲਾਂ ਕਹਿੰਦਾ ਸੀਗਾ ਵੀ ਥੋੜ੍ਹੇ ਬਹੁਤੇ ਮਤਲਬ ਮੈਂ ਤੁਹਾਡੀ ਮਦਦ ਕਰ ਦਿੰਦਾ, ਤੇ ਹੁਣ ਪਤਾ ਨਹੀਂ ਤਾਂ ਸੈਟਿੰਗ ਸ਼ੂਟਿੰਗ ਹੋ ਗਈ ਹੋਣੀ, ਰੱਬ ਜਾਣਦਾ ਕੀ ਗੱਲ ਹੋਈ ਆ।
ਹੂੰ ਹੂੰ ਹੂੰ
ਤੇ ਹੁਣ ਤਾਂ ਬਿਲਕੁਲ ਹੀ ਉਹ ਕਹਿੰਦਾ ਵੀ ਮੇਰੇ ਕੋਲੇ ਕੁਛ ਨਹੀਂ, ਜਿਹੜੀ ਕਾਰਵਾਈ ਤੁਹਾਡੇ ਤੋਂ ਹੁੰਦੀ ਆ ਤੁਸੀਂ ਕਰ ਲਓ।
ਤੇ ਪੁਲਿਸ ਕੀ ਕਹਿੰਦੀ ਹੈ?
ਪੁਲਿਸ ਅੱਜ ਮੰਗਾ ਲੈਂਦੀ ਹੈ ਜੀ, ਫੋਨ ਕਰ ਲੈਂਦੇ ਆ ਉਹ ਵੀ ਤੁਸੀਂ ਐਸ ਐਚ ਓ ਸਾਹਿਬ ਤੁਹਾਨੂੰ ਬੁਲਾਉਂਦੇ ਨੇ, ਤੇ ਉੱਥੇ ਜਾਂਦੇ ਆ, ਉਹ ਕਹਿੰਦੇ ਵੀ ਹਲੇ ਅਸੀਂ ਏਜੰਟ ਨੂੰ ਬੁਲਾਵਾਂਗੇ, ਉਹਦੇ ਨਾਲ ਗੱਲਬਾਤ ਕਰਦੇ ਆ, ਤੁਹਾਨੂੰ ਫੇਰ ਬੁਲਾਵਾਂਗੇ।
ਹੂੰ ਹੂੰ
ਸਾਨੂੰ ਮੁੜ ਕੇ ਕੋਈ ਬੁਲਾਉਂਦਾ ਨਹੀਂ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਇਹੋ ਜਿਹੇ ਏਜੰਟਾਂ ਨੂੰ ਨੱਥ ਪਾਈ ਜਾਵੇ ਤੇ ਜਿਹੜਾ ਸਾਡਾ ਘਰ ਬਰਬਾਦ ਹੋਇਆ, ਬੱਚਾ ਵੀ ਮੁੜਿਆ, ਸਾਡਾ ਬੰਦਾ ਵੀ ਨਹੀਂ ਰਿਹਾ, ਮੇਰਾ ਭਰਾ ਜੀ।
ਹੂੰ ਹੂੰ
ਇਹੀ ਮੰਗ ਕਰਦੇ ਆ ਸਰਕਾਰ ਤੋਂ।
ਭਰਾ ਦੀ ਮੌਤ ਕਿਵੇਂ ਹੋ ਗਈ ਸੀਗੀ?
ਭਰਾ ਟੈਨਸ਼ਨ 'ਚ ਰਹਿਣ ਲੱਗ ਗਿਆ ਸੀਗਾ ਜੀ, ਜਦੋਂ ਪਤਾ ਲੱਗ ਗਿਆ ਇਹਨੂੰ ਵੀ ਮੁੰਡਾ ਸਾਡਾ ਫੜਿਆ ਗਿਆ ਉੱਥੇ, ਤੇ ਉਹ ਟੈਨਸ਼ਨ ਦੇ ਵਿੱਚ ਰਹਿਣ ਲੱਗ ਗਿਆ।
ਹੂੰ ਹੂੰ
ਤੇ ਜਦੋਂ ਉਹਨੂੰ ਫੋਨ ਕਰਦੇ ਸੀ ਉਹਦਾ ਫੋਨ ਨਹੀਂ ਸੀ ਲੱਗਦਾ ਮੁੰਡੇ ਦਾ, ਵੀ ਕਿਵੇਂ ਨਾ ਕਿਵੇਂ ਸਾਨੂੰ ਪਤਾ ਲੱਗ ਜਾਵੇ ਵੀ ਸਾਡਾ ਮੁੰਡਾ ਹੈ ਕਿੱਥੇ ਆ।
ਹੂੰ ਹੂੰ ਹੂੰ
ਤੇ ਜਦੋਂ ਏਜੰਟ ਨਾਲ ਗੱਲ ਚੱਲ ਰਹੀ ਚੱਲਦੀ ਸੀਗੀ, ਏਜੰਟ ਨਾਲ ਗੱਲ ਚੱਲਦੀ ਸੀ, ਏਜੰਟ ਕਹਿੰਦਾ ਵੀ ਕੋਈ ਗੱਲ ਨਹੀਂ ਕਰਦੇ ਆ, ਇਦਾਂ ਹੀ ਕਰਦੇ ਕਰਦੇ ਜੀ ਉਹਨੇ ਦੋ ਤਿੰਨ ਮਹੀਨੇ ਇਦਾਂ ਹੀ ਲੰਘਾਤੇ।
ਹੂੰ ਹੂੰ
ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਮਤਲਬ ਇੱਥੇ ਆ ਗਿਆ, ਇਹ ਕਹਿੰਦਾ ਵੀ ਮੈਂ Amritsar ਆ ਗਿਆ।
ਤੁਹਾਨੂੰ ਫੋਨ ਆਇਆ?
ਸਾਨੂੰ Amritsar ਆ ਕੇ ਜਦੋਂ ਇਹ Amritsar ਆ ਗਿਆ ਸੀਗਾ ਜੀ, ਉਦੋਂ ਸਾਨੂੰ ਫੋਨ ਆਇਆ, ਕਹਿੰਦਾ ਵੀ ਮੈਂ Amritsar ਆਇਆ। ਸਾਡੇ ਤਾਂ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਵੀ ਇਹ ਸਾਡੇ ਨਾਲ ਕੀ ਬਣਿਆ, ਵੀ ਇੰਨੇ ਪੈਸੇ ਵੀ ਲੱਗ ਗਏ ਤੇ ਇਹਨੂੰ ਦੱਸਿਆ ਨਹੀਂ ਹੈਗਾ ਵੀ ਤੇਰਾ ਪਿਓ ਇਦਾਂ ਚਲਾ ਗਿਆ।
ਹੂੰ ਹੂੰ ਹੂੰ
ਤੇ ਇਹਨੂੰ ਅਸੀਂ ਤੀਏ ਦਿਨ ਬਾਅਦ ਯਾਨੀ ਕਿ ਦੱਸਿਆ ਵੀ ਤੇਰਾ ਪਿਓ ਰਿਹਾ ਨਹੀਂ ਹੈਗਾ ਇਸ ਦੁਨੀਆ ਤੇ। ਬਹੁਤ ਰੋਇਆ ਜੀ ਫਿਰ।
ਹੂੰ ਨਹੀਂ, ਜਦੋਂ ਐਸਐਚਓ ਨੇ ਗੱਲ ਨਹੀਂ ਸੁਣੀ, ਤੁਸੀਂ ਉੱਪਰ ਸੀਨੀਅਰ ਅਫਸਰ ਨੇ, ਸੀਪੀ ਸਾਹਿਬ ਨੇ, ਡੀਐਸਪੀ ਨੇ, ਐਸਪੀ ਨੇ, ਕਿਨ ਹਾਂ
ਫਿਰ ਅਸੀਂ ਜੀ ਦਰਖਾਸਤਾਂ ਦਿੱਤੀਆਂ ਹੋਈਆਂ, ਦਰਖਾਸਤਾਂ ਦਿੱਤੀਆਂ ਹੋਈਆਂ ਜੀ, ਗਿਆਰਾਂ ਜਗ੍ਹਾ ਦਰਖਾਸਤਾਂ ਦਿੱਤੀਆਂ, ਕੋਈ ਸੁਣਵਾਈ ਨਹੀਂ ਜੀ ਹੋਈ।
ਹੂੰ ਹੂੰ
ਇੱਕ ਦਰਖਾਸਤ ਥਾਣੇ ਵੀ ਆਈ ਹੋਈ ਆ ਤੇ ਉਹ ਬੁਲਾ ਲੈਂਦੇ ਆ ਸਾਨੂੰ ਦੂਏ ਤੀਏ ਦਿਨ ਬਾਅਦ, ਉਹ ਕਹਿੰਦੇ ਵੀ ਕੋਈ ਕਾਰਵਾਈ, ਉਹ ਕਹਿੰਦੇ ਜੀ ਸਾਡੀ ਏਜੰਟ ਨਾਲ ਗੱਲ ਹੋਈ ਆ ਵੀ ਤੁਹਾਡਾ ਫੈਸਲਾ ਕਰਾਉਂਦੇ ਆ, ਬਸ ਇੰਨਾ ਕਹਿ ਕੇ ਮੋੜ ਦਿੰਦੇ ਆ।
ਹੂੰ ਇਹ ਉਹ ਪੀੜਤ ਪਰਿਵਾਰ ਆ ਜਿਹੜੇ ਕਹਿੰਦੇ ਆ, ਜਾਂ ਭਾਵੇਂ ਜਿਹੜੇ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਏਜੰਟਾਂ ਤੇ ਜਿਹੜੇ ਡੌਂਕੀ ਸਿਸਟਮ ਨਾਲ ਨੌਜਵਾਨਾਂ ਨੂੰ ਭੇਜ ਰਹੇ ਉਹਨਾਂ ਤੇ ਸਖਤ ਕਾਰਵਾਈ ਕਰਨੀ ਆ, ਪਰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਗਿਆਰਾਂ ਦਰਖਾਸਤਾਂ ਦਿੱਤੀਆਂ ਨੇ। ਸੀਐਮ ਨੂੰ ਵੀ ਦਿੱਤੀ ਹੈ, ਪੀਐਮ ਨੂੰ ਵੀ ਦਿੱਤੀ ਹੈ, ਸੀਪੀ ਨੂੰ ਵੀ ਦਿੱਤੀ ਹੈ, ਡੀਜੀਪੀ ਨੂੰ ਵੀ ਦਿੱਤੀ ਹੈ, ਥਾਣੇ ਵੀ ਦਿੱਤੀ ਹੈ, ਪਰ ਕਿਤੇ ਕੋਈ ਸੁਣਵਾਈ ਨਹੀਂ ਹੋ ਰਹੀ।